ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਕ ਵਿਸ਼ੇਸ਼ ਮੁੱਦੇ ਉੱਤੇ ਜਿਹੜਾ ਗੱਲ ਜ਼ਰੂਰ ਕਰਾਂਗੇ, ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਗੱਲ ਆਪਾਂ ਦੋ ਤਿੰਨ ਮੁੱਦਿਆਂ ਤੇ ਕਰਨੀ ਆ ਤੇ ਬੜੀ ਜਿਹੜੀ ਵਿਚਾਰਨ ਵਾਲੀ ਗੱਲ ਆ, ਤੇ ਤੁਹਾਨੂੰ ਸੁਣ ਕੇ ਜਿਹੜਾ ਗੁੱਸਾ ਵੀ ਜ਼ਰੂਰ ਆਊਗਾ, ਕਿਉਂਕਿ ਮੈਂ ਅੱਜ ਉਸ ਪਾਰਟੀ ਦੀ ਜੇ ਗੱਲ ਕਰੂੰਗਾ ਜਿਹਨੇ ਪੰਜਾਬ ਦਾ ਘਾਣ ਕੀਤਾ, ਜਿਹੜੀ ਪਾਰਟੀ ਨੇ ਜਵਾਨੀ ਦਾ ਘਾਣ ਕੀਤਾ, ਉੱਥੇ ਹੀ ਸਾਡੇ ਜਿਹੜਾ ਸਿੱਖ ਨੌਜਵਾਨਾਂ ਦਾ ਘਾਣ ਕੀਤਾ। ਉੱਨੀ ਸੌ ਅਠੱਤਰ ਤੋਂ ਲੈ ਕੇ ਚੁਰਾਸੀ ਲੰਘਦੀ ਆ, ਬਾਨਵੇਂ ਤਿਰਾਨਵੇਂ ਦਹਾਕਾ ਜਿਹੜਾ ਆਉਂਦਾ ਗਾ, ਬਰਗਾੜੀ ਆਉਂਦੀ ਆ, ਤੁਹਾਨੂੰ ਸ਼ਾਇਦ ਪਤਾ ਲੱਗ ਗਿਆ ਹੋਣਾ ਮੈਂ ਗੱਲ ਕਰਨ ਲੱਗਿਆ। ਇਸ ਮੁੱਦੇ ਉੱਤੇ ਆਪਾਂ ਬਾਅਦ ਚ ਆਵਾਂਗੇ ਤੇ ਉਸ ਤੋਂ ਪਹਿਲਾਂ ਇੱਕ ਮੁੱਦਾ ਹੋਰ ਵਿਚਾਰਦੇ ਹਾਂ। ਤੇ ਕੱਲ੍ਹ ਰੱਖੜੀ ਲੰਘ ਕੇ ਗਈ ਆ, ਬੀਬਾ ਹਰਸਿਮਰਤ ਕੌਰ ਬਾਦਲ ਉਹ ਦਹਾਈਆਂ ਦਿੰਦੀ ਆ, ਉਹਦੇ ਬਾਬਤ ਆਪਾਂ ਤੁਹਾਨੂੰ ਬੜੇ ਦਿਲਚਸਪ ਦੇ ਨਾਲ ਤੁਹਾਨੂੰ ਗੱਲ ਸੁਣਾਵਾਂਗੇ। ਤੇ ਉਸ ਤੋਂ ਪਹਿਲਾਂ ਜਿਹੜਾ ਕਿ ਕੱਲ੍ਹ ਇੱਕ ਹੋਰ ਵੱਡਾ ਇਕੱਠ ਹੋਇਆਗਾ ਭਾਈ ਅਮ੍ਰਿਤਪਾਲ ਸਿੰਘ ਦਾ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਆ, ਤੇ ਉੱਥੇ ਬਹੁਤ ਵੱਡਾ ਇਕੱਠ ਹੋਇਆ, ਸਿੱਖ ਕੌਮ ਇਕੱਠੀ ਹੋਈ ਆ। ਤੇ ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਦਾ ਵੀ ਇਕੱਠ ਹੋਇਆ, ਉਹਨੇ ਵੀ ਜਿਹੜੀ ਸਟੇਜ ਲਾਈ ਆ। ਤੀਸਰੇ ਪਾਸੇ ਅਕਾਲੀ ਦਲ ਬਾਦਲ ਦਾ ਵੀ ਇਕੱਠ ਹੋਇਆ ਤੇ ਉਹਨੇ ਵੀ ਸਟੇਜ ਲਾਈ ਆ। ਪਹਿਲਾਂ ਆਪਾਂ ਇਹਨਾਂ ਉੱਤੇ ਝਾਤ ਮਾਰੀਏ, ਫਿਰ ਆਪਾਂ ਹਰਸਿਮਰਤ ਵਾਲੇ ਜਿਹੜਾ ਮਾਮਲੇ ਤੇ ਉਹਤੇ ਗੱਲਬਾਤ ਕਰਦੇ ਆ। ਤੇ ਕਵੇ ਭਗਵੰਤ ਮਾਨ ਨੂੰ ਉਹ ਜੋ ਕੁਝ ਕਹਿ ਰਹੀ ਆ ਉਹਦੇ ਬਾਬਤ ਵੀ ਗੱਲ ਕਰਾਂਗੇ। ਪਹਿਲਾਂ ਵੀਡੀਓ ਨੂੰ ਧਿਆਨ ਨਾਲ ਸੁਣਨਾ। ਹੁਣ ਅੱਜ ਜਿਹੜਾ ਪਹਿਲਾ ਇਕੱਠ ਆ ਭਾਈ ਅਮ੍ਰਿਤਪਾਲ ਸਿੰਘ ਦਾ, ਉਹ ਜਿਹੜਾ ਬੜਾ ਵੱਡਾ ਇਕੱਠ ਵੇਖਿਆ ਤੁਸੀਂ ਸਾਰਿਆਂ ਨੇ, ਸਪੀਚਾਂ ਵੀ ਸੁਣੀਆਂ, ਸਿਮਰਨਜੀਤ ਸਿੰਘ ਮਾਨ ਦਾ ਇਕੱਠ ਵੀ ਦੇਖਿਆ ਤੇ ਅਕਾਲੀ ਦਲ ਬਾਦਲ ਦਾ। ਹੁਣ ਆਪਾਂ ਬਾਦਲ ਦੇ ਇਕੱਠ ਉੱਤੇ ਗੱਲ ਇਹ ਆਉਣੇ ਆ ਕਿ ਜਿਨ੍ਹਾਂ ਸਿੰਘਾਂ ਨੇ ਸਾਰੀ ਜ਼ਿੰਦਗੀ ਆਪਣੀ ਦਾਅ ਉੱਪਰ ਲਾ ਦਿੱਤੀ, ਜੇਲ੍ਹਾਂ ਦੇ ਵਿੱਚ ਲੰਘਾ ਦਿੱਤੀ ਆ, ਤੇ ਅੱਜ ਉਹ ਬਾਦਲ ਪਿਛਲੇ ਜਿਹੜਾ ਸਾਲ ਆ ਉੱਥੇ ਵੀ ਰੱਖੜ ਪੁੰਨਿਆ ਤੇ ਬੋਲਿਆ ਸੀ। ਮੈਂ ਗੱਲ ਕਰੂੰਗਾ ਭਾਈ ਗੁਰਦੀਪ ਸਿੰਘ ਖੇੜਾ, ਜਿਹਨੂੰ ਕਿ ਕਰੀਬ ਬੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਆ। ਪਹਿਲਾਂ ਕਰਨਾਟਕਾ ਦੇ ਵਿੱਚ ਸੀ, ਹੁਣ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਬੰਦ ਆ। ਅੱਜ ਕੱਲ੍ਹ ਉਹ ਬਾਦਲ ਦੇ ਬੜੇ ਗੁਣਗਾਨ ਗਾਉਂਦਾ ਗਾ। ਚਲੋ ਉਹਨਾਂ ਦੀ ਇੱਕ ਆਪਣੀ ਵਿਚਾਰਧਾਰਾ, ਉਹ ਗੁਣ ਗਾਵੇ, ਬਾਦਲ ਨੂੰ ਵੋਟਾਂ ਪਾਵੇ ਚਾਹੇ ਕਾਂਗਰਸ ਨੂੰ ਪਾਵੇ, ਜਿਹਨੂੰ ਮਰਜ਼ੀ ਪਾਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਸਾਨੂੰ ਮਤਲਬ ਆ ਉਹਦੀ ਜ਼ਿੰਦਗੀ ਦੇ ਨਾਲ, ਸਾਨੂੰ ਮਤਲਬ ਆ ਉਹਦੇ ਸੰਘਰਸ਼ ਦੇ ਨਾਲ ਕਿ ਉਹਨੇ ਐਡਾ ਵੱਡਾ ਇੱਕ ਸੰਘਰਸ਼ ਲੜਿਆ, ਪਰ ਸੰਘਰਸ਼ ਲੜਨ ਤੋਂ ਬੱਤੀ ਸਾਲ ਜਿਹੜੇ ਜੇਲ੍ਹ ਦੇ ਵਿੱਚ ਗਾਲੇ ਆ। ਮੈਂ ਇਹ ਗੱਲ ਕਹੂੰਗਾ, ਬੱਤੀ ਸਾਲ ਜੇਲ੍ਹ ਦੇ ਵਿੱਚ ਗਾਲਣ ਦਾ ਫਾਇਦਾ ਕੀ ਹੋਇਆ ਜੇਕਰ ਬਾਦਲ ਦੀ ਸਟੇਜ ਦੇ ਉੱਪਰ ਹੀ ਸਿੱਖ ਨੌਜਵਾਨਾਂ ਨੂੰ ਭੰਡਣਾ ਸੀ? ਅੱਜ ਸਿੱਖ ਨੌਜਵਾਨਾਂ ਨੂੰ ਭੰਡਣਾ ਸ਼ੁਰੂ ਕੀਤਾ ਗੁਰਦੀਪ ਸਿੰਘ ਖੇੜਾ ਨੇ। ਮੈਂ ਗੱਲ ਨਹੀਂ ਕਰਨਾ ਚਾਹੁੰਦਾ ਸੀ ਪਰ ਕਰਨੀ ਪੈ ਰਹੀ ਆ। ਗੁਰਦੀਪ ਸਿੰਘ ਖੇੜਾ ਨੇ ਪਿਛਲੀ ਵਾਰ ਵੀ ਜਿਹੜਾ ਹਮਲਾ ਸਭ ਤੋਂ ਪਹਿਲਾਂ ਭਾਈ ਅਮ੍ਰਿਤਪਾਲ ਤੋਂ ਬਿਨਾਂ ਉਹਦੇ ਕੋਲੇ ਦੂਜੀ ਗੱਲ ਕੋਈ ਆਈ ਨਹੀਂ, ਤੇ ਹੁਣ ਵੀ ਕਹਿੰਦਾ ਤੇ ਕਹਿੰਦਾ ਮੈਂ ਰਸਤੇ ਵਿੱਚ ਆ ਰਿਹਾ ਸੀ, ਅੱਜ ਮੈਂ ਉਹਦਾ ਭਾਸ਼ਣ ਸੁਣ ਰਿਹਾ ਤੇ ਕਹਿੰਦਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਹਿੰਦਾ ਵੱਡਾ ਇਕੱਠ ਕੀਤਾ ਗਿਆ ਅੰਮ੍ਰਿਤਪਾਲ ਦਾ ਦੀ, ਕਹਿੰਦਾ ਇਹ ਸਟੇਜ ਵੱਲੋਂ ਲਿਖਿਆ ਗਿਆ ਤੇ ਫੋਟੋ ਲਾਈ ਕਹਿੰਦਾ ਅੰਮ੍ਰਿਤਪਾਲ ਦੀ ਥੱਲੇ, ਤੇ ਉੱਥੇ ਭਾਈ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਵੀ ਲੱਗੀ ਹੋਈ ਸੀ, ਉੱਥੇ ਦੀਪ ਸਿੱਧੂ ਦੀ ਫੋਟੋ ਵੀ ਲੱਗੀ ਹੋਈ ਸੀ, ਉੱਥੇ ਭਾਈ ਜਸਵੰਤ ਸਿੰਘ ਖਾਲੜਾ ਦੀ ਫੋਟੋ ਲੱਗੀ ਹੋਈ ਸੀ, ਉੱਥੇ ਭਾਈ ਅਮਰੀਕ ਸਿੰਘ ਦੀ ਵੀ ਫੋਟੋ ਲੱਗੀ ਹੋਈ ਸੀ। ਤੇ ਤੁਹਾਡੇ ਬਾਦਲ ਜਿਹਦੀ ਸਟੇਜ ਦੇ ਉੱਪਰ ਗੁਰਦੀਪ ਸਿੰਘ ਸਾਹਿਬ ਤੁਸੀਂ ਬੋਲ ਰਹੇ ਹੋ, ਉਹਦੇ ਉੱਤੇ ਮੈਨੂੰ ਇੱਕ ਫੋਟੋ ਦਿਖਾ ਦਿਓ ਤੇ ਕਿਹੜੇ ਬੰਦੀ ਸਿੰਘ ਦੀ ਫੋਟੋ ਲੱਗੀ ਹੋਈ ਸੀ ਜਾਂ ਕਿਹੜੇ ਕੌਮੀ ਨਾਇਕ ਸ਼ਹੀਦ ਦੀ ਫੋਟੋ ਲੱਗੀ ਹੋਈ ਸੀ। ਤੁਹਾਨੂੰ ਅੰਮ੍ਰਿਤਪਾਲ ਤੋਂ ਭੰਨਣ ਤੋਂ ਸਿਵਾਏ ਬਾਦਲ ਇਸ ਕਰਕੇ ਤੁਹਾਨੂੰ ਉਸ ਦਿਨ ਤੇ ਜਿਹੜਾ ਤੁਹਾਨੂੰ ਪਰੌਲ ਦਵਾਉਂਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਭੰਡਣਾਗਾ, ਹੁਣ ਵੋਟਾਂ ਆ ਰਹੀਆਂ ਨੇ, ਤਰਨਤਾਰਨ ਸਾਹਿਬ ਦੀ ਜਿਹੜੀ ਜਿਮਨੀ ਚੋਣ ਹੋਣੀ ਆ, ਫਿਰ ਸਤਾਈ ਦੀ ਇਲੈਕਸ਼ਨ ਹੋਣੀ ਆ। ਪਹਿਲਾਂ ਉਹਨਾਂ ਦੀ ਕਿਰਦਾਰ ਕੁਸ਼ੀ ਕਿਸ ਤਰ੍ਹਾਂ ਕੀਤੀ ਜਾ ਰਹੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਹੁਣ ਭਾਈ ਗੁਰਦੀਪ ਸਿੰਘ ਖੇੜਾ, ਤੁਸੀਂ ਆਪਣੀ ਜਵਾਨੀ ਗਾਲੀ ਹੈ ਜਿਹੜੀ ਜੇਲ੍ਹਾਂ ਦੇ ਵਿੱਚ, ਉਹਦੇ ਉੱਪਰ ਦਾਗ ਨਾ ਲਗਾਓ। ਨਾ ਤੁਸੀਂ ਉਸ ਬਾਦਲ ਦੀ ਝੋਲੀ ਵਿੱਚ ਜਿਨ੍ਹਾਂ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ, ਤੁਸੀਂ ਭੋਲੇ ਨਹੀਂ, ਤੁਸੀਂ ਐਡੇ ਵੱਡੇ ਸੰਘਰਸ਼ ਕੀਤੇ ਆ, ਤੁਹਾਡੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਗਲ ਗਈਆਂ, ਸਾਡੀ ਤਾਂ ਉਨੀ ਉਮਰ ਨਹੀਂ ਹੋਣੀ, ਪਰ ਤੁਸੀਂ ਅੱਜ ਦੱਸੋ ਅੰਮ੍ਰਿਤਪਾਲ ਨੇ ਤੇਰਾ ਗੁਰਦੀਪ ਸਿੰਘ ਖੇੜਾ ਸਾਹਿਬ ਕੀ ਮਾੜਾ ਕਰ ਦਿੱਤਾ? ਬਾਦਲ ਦੇ ਗੁਣ ਗਾਉਣੇ ਸਾਡੇ ਕਿੰਨੂੰ ਤਾਂ ਭਾਈ ਦਿਨ ਰਾਤ ਗਾ, ਸਪੀਕਰ ਲੈ ਲੈ ਇੱਕ ਹੋਕਾ ਦੇਈ ਜਾ, ਸਾਨੂੰ ਕੋਈ ਮਕਸਦ ਨਹੀਂ। ਭਾਈ ਬਲਵੰਤ ਸਿੰਘ ਰਾਜੋਆਣਾ ਆਉਂਦਾ, ਚਲੋ ਉਹ ਵੀ ਸਟੇਜ ਤੇ ਕਹਿੰਦਾ ਸਾਨੂੰ, ਉਹਨੇ ਪਰ ਕਦੇ ਕਿਸੇ ਦੇ ਪ੍ਰਤੀ ਜਿਹੜਾ ਮਾੜਾ ਲਫ਼ਜ਼ ਨਹੀਂ ਵਰਤਿਆ। ਉਹ ਕਹਿੰਦਾ ਮੈਂ ਅਕਾਲੀ ਸੀ, ਅਕਾਲੀ ਹਾਂ, ਅਕਾਲੀਆਂ ਨੂੰ ਵੋਟ ਪਾਓ। ਚਲੋ ਉਹਦੀ ਵੱਖਰੀ ਵਿਚਾਰਧਾਰਾ, ਹਰ ਇੱਕ ਦੀ ਵਿਚਾਰਧਾਰਾ ਹੁੰਦੀ ਆ, ਪਰ ਉਸੇ ਕਿਸੇ ਨੇ ਭੰਡਣਾ ਨਹੀਂ ਸ਼ੁਰੂ ਕੀਤਾ। ਤੇ ਤੂੰ ਜਦੋਂ ਵੀ ਆਉਣਾਗਾ ਪਰੌਲ ਦੇ ਉੱਪਰ, ਤੈਨੂੰ ਇਸ ਕਰਕੇ ਸਰਕਾਰ ਛੱਡਦੀ ਆ ਜਾਂ ਇਸ ਕਰਕੇ ਬਾਦਲ ਕੇ ਲਿਆਉਂਦੇ ਆ ਕਿ ਤੂੰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੀ ਜਿਹੜਾ ਬੋਲਣਾ ਹੁੰਦਾਗਾ, ਭੜਾਸ ਕੱਢਣੀ ਹੁੰਦੀ ਆ ਕਿ ਤੇਰੇ ਪਿੰਡ ਦਾ ਹੈਗਾ ਭਾਈ ਅਮ੍ਰਿਤਪਾਲ ਸਿੰਘ, ਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਬਾਦਲ ਲਾਣੇ ਦੀ ਜਿਹੜਾ ਆਪਾਂ ਕਹਿ ਦਈਏ ਗਲੇ ਦੀ ਹੱਡੀ ਬਣਿਆ ਹੋਇਆ ਹੈਗਾ। ਇਸ ਕਰਕੇ ਸੁਖਬੀਰ ਬਾਦਲ ਦੇ ਗਲੇ ਦੀ ਹੱਡੀ ਬਣਿਆ ਹੋਇਆ ਹੈਗਾ, ਬਿਕਰਮ ਮਜੀਠੀਏ ਦੀ ਹੱਡੀ ਬਣਿਆ ਹੋਇਆ ਹੈਗਾ। ਹੁਣ ਤੁਸੀਂ ਜੇ ਸਕ ਜਿੰਨਾ ਮਰਜ਼ੀ ਬਚਾਉਣ ਦਾ ਯਤਨ ਕਰ ਲਓ, ਨਾ ਤੁਹਾਡੀ ਸਰਕਾਰ ਅੱਜ ਬਣਨੀ ਹੈ, ਨਾ ਤੁਹਾਡੀ ਬਣਨੀ ਹੈ ਕੱਲ੍ਹ। ਸੁਪਨੇ ਤੁਸੀਂ ਜਿੰਨੇ ਮਰਜ਼ੀ ਲੈ ਲਓ, ਕਿਉਂਕਿ ਲੰਗਾਹ ਵਰਗੇ ਤੁਸੀਂ ਲਿਆਂਦੇ ਹੋਏ ਆ, ਪ੍ਰਚਾਰਕ ਬਹੁਤ ਤਕੜੇ ਆ ਤੁਹਾਡੇ ਕੋਲੇ, ਇਹਨਾਂ ਕੋਲ ਆ। ਤੇ ਭਾਈ ਤੁਸੀਂ ਉਹਨਾਂ ਦਾ ਵੀ ਜਿਹੜਾ ਮਾੜਾ ਮੋਟਾ ਜ਼ਿਕਰ ਕਰਦਿਆ ਕਰੋ ਲੰਗਾਹ ਵਰਗਿਆਂ ਦਾ, ਕਿ ਬੜੇ ਸੁੱਚੇ ਸੁੱਚੇ ਬੰਦੇ ਆ ਜਿਹੜੇ ਕਿ ਅਕਾਲੀ ਦਲ ਵਿੱਚ ਭਰਤੀ ਹੋ ਰਹੇ ਆ, ਜਿਹੜੇ ਅੱਠ ਸਾਲਾਂ ਤੋਂ ਕੱਢੇ ਸੀ ਅੱਜ ਦੁਬਾਰੇ ਆ ਰਹੇ ਆ। ਦੂਸਰੀ ਮੈਂ ਗੱਲ ਕਰਦਾਂਗਾ ਹਰਸਿਮਰਤ ਕੌਰ ਬਾਦਲ ਦੀ। ਅੱਜ ਰੱਖੜੀ ਲੈ ਕੇ ਜਿਹੜਾ ਕਹਿੰਦੀ ਮੈਂ ਦਿੱਲੀ ਤੋਂ ਚੱਲ ਕੇ ਆਈ ਹਾਂ, ਮੈਂ ਚਾਰ ਦਿਨਾਂ ਦੀ ਕਹਿੰਦੀ ਅਪੀਲ ਕਰ ਰਹੀ ਹਾਂ ਕਿ ਮੈਨੂੰ ਮੇਰੇ ਭਰਾ ਨਾਲ ਜਾਣੀ ਕਿ ਬਿਕਰਮਜੀਤ ਮਜੀਠੀਏ ਦੇ ਨਾਲ ਮਿਲਾਇਆ ਜਾਵੇ। ਕਹਿੰਦੀ ਰੱਖੜੀ ਦਾ ਤਿਉਹਾਰ ਆ, ਮੈਂ ਰੱਖੜੀ ਬੰਨਣੀ ਸੀ ਉਹਦੇ ਤੇ, ਕਹਿੰਦੀ ਮੈਨੂੰ ਸਰਕਾਰ ਨੇ ਰੋਕਿਆ, ਉਹਦੇ ਉੱਪਰ ਕਹਿੰਦੀ ਨਸ਼ਾ ਚੜਿਆ ਹੋਇਆ ਭਗਵੰਤ ਮਾਨ ਦੇ ਉੱਪਰ। ਤੇ ਮੈਂ ਤੁਹਾਨੂੰ ਬੀਬਾ ਹਰਸਿਮਰਤ ਕੌਰ ਨੂੰ ਪਹਿਲਾਂ ਮੈਂ ਇਹ ਤੁਹਾਨੂੰ ਸਵਾਲ ਕਰਦਾ, ਚੱਲ ਮੰਨ ਲੈਂਦੇ ਆ ਭਗਵੰਤ ਮਾਨ ਦੇ ਨਸ਼ਾ ਚੜਿਆ, ਤੇ ਤੁਹਾਡੇ ਕਿੰਨੇ ਵਾਰੀ ਨਸ਼ਾ ਚੜਿਆ? ਪੱਚੀ ਸਾਲ ਤੁਸੀਂ ਜਿਹੜਾ ਜੋ ਕੁਝ ਸਿੱਖ ਕੌਮ ਦਾ ਨੁਕਸਾਨ ਕੀਤਾ, ਘਾਣ ਕੀਤਾ, ਉਹ ਤੁਸੀਂ ਭੁੱਲ ਗਏ। ਜਿਹੜਾ ਚਿੱਟਾ ਪੰਜਾਬ ਦੇ ਵਿੱਚ ਤੇਰੇ ਭਾਈ ਨੇ ਵਰਤਾਇਆ, ਉਹ ਭੁੱਲ ਗਏ ਤੁਸੀਂ। ਅੱਜ ਤੈਨੂੰ ਭਰਾ ਦੀ ਯਾਦ ਬੜੀ ਆ ਗਈ। ਰੱਖੜੀ ਬੰਨਣਾ ਹਰ ਇੱਕ ਠੀਕ ਆ ਕਿ ਭੈਣ ਦਾ, ਚਲੋ ਸਿੱਖ ਕੌਮ ਵਿੱਚ ਇਹ ਜਿਹੜਾ ਬੇਸ਼ੱਕ ਇਹਨੂੰ ਨਹੀਂ ਮੰਨਿਆ ਜਾਂਦਾ ਰੱਖੜੀ ਨੂੰ, ਹਿੰਦੂਆਂ ਦਾ ਤਿਉਹਾਰ ਆ, ਚਲੋ ਅੱਜ ਕੱਲ੍ਹ ਰਿਵਾਜ ਰੀਤੀ ਬਣ ਗਿਆ। ਤੇ ਤੂੰ ਦਿੱਲੀ ਤੋਂ ਚੱਲ ਕੇ ਆਈ ਆ ਤੇ ਤੈਨੂੰ ਬੜਾ ਦੁੱਖ ਲੱਗਿਆ ਕਿ ਮੈਨੂੰ ਮਿਲਣ ਨਹੀਂ ਦਿੱਤਾ। ਸਿਰਫ ਮਹੀਨਾ ਡੇਢ ਮਹੀਨੇ ਹੀ ਹੋਇਆ ਜਿਹੜਾ ਮਜੀਠੀ ਨੂੰ ਅੰਦਰ ਗਏ ਨੂੰ, ਤੇ ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖ, ਤੇ ਜਿਹੜੇ ਤੇਰੇ ਸਹੁਰੇ ਨੇ ਇਸ ਜੱਗ ਤੋਂ ਜਿਹੜੇ ਕਿ ਲੱਖਾਂ ਨੌਜਵਾਨਾਂ ਨੂੰ ਜਿਹੜਾ ਕੇਪੀ ਸੇ ਕੇਪੀਐਸ ਗਿੱਲ ਨਾਲ ਰਲ ਕੇ ਤੇ ਹੋਰ ਜਿਹੜਾ ਉਹਨਾਂ ਤਾਕਤਾਂ ਦੇ ਨਾਲ ਰਲ ਕੇ ਇਸ ਜਹਾਨ ਤੋਂ ਜਿਹੜਾ ਖਤਮ ਕਰ ਦਿੱਤੇ ਆ, ਜਾਂ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਆ, ਤੇ ਤੇਰਾ ਘਰ ਵਾਲਾ ਸੁਖਬੀਰ ਬਾਦਲ, ਤੇ ਜਦੋਂ ਗੱਲ ਚੱਲੀ ਆ ਕਿ ਭਾਈ ਜਗਤਾਰ ਸਿੰਘ ਹਵਾਰੇ ਨੂੰ ਪੰਜਾਬ ਲਿਆਂਦਾ ਜਾਵੇ ਦਿੱਲੀ ਦੀ ਤਿਹਾੜ ਜੇਲ੍ਹ ਤੋਂ, ਕਹਿੰਦਾ ਬੜਾ ਵੱਡਾ ਅੱਤਵਾਦੀ ਆ, ਖਤਰਨਾਕ ਅੱਤਵਾਦੀ, ਉਹਨੂੰ ਜੇਲ੍ਹ 'ਚ ਰੱਖਣਾ ਚਾਹੀਦਾ, ਉਹਨੂੰ ਤਿਹਾੜ ਜੇਲ੍ਹ 'ਚ ਪੰਜਾਬ 'ਚ ਨਹੀਂ ਲਿਆਉਣਾ ਚਾਹੀਦਾ। ਉਹ ਕਿਸੇ ਭੈਣ ਦਾ ਵੀਰ ਨਹੀਂ, ਉਹ ਕਿਸੇ ਮਾਂ ਦਾ ਪੁੱਤ ਨਹੀਂ।
ਉਹ ਕਿਸੇ ਲੜਕੀ ਦਾ ਬਾਪ ਨਹੀਂ, ਤੇ ਤੂੰ ਵੱਡੀ ਭੈਣ ਜ਼ਿਆਦੇ ਆ ਗਈ ਤੇ ਉਹਨਾਂ ਦੀਆਂ ਭੈਣਾਂ ਹੈ ਨਹੀਂ, ਉਹਨਾਂ ਦੇ ਬੱਚੇ ਹੈ ਨਹੀਂ, ਜਿਹੜੇ ਤੀਹ ਤੀਹ ਸਾਲ ਤੋਂ ਅੰਦਰ ਆ। ਕਦੇ ਗੱਲ ਕੀਤੀ ਆ? ਜਦੋਂ ਸੱਤਾ 'ਚ ਬਾਹਰ ਆਉਣੇ ਹੋ ਤੁਹਾਨੂੰ ਉਦੋਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਵੀ ਚੇਤੇ ਆ ਜਾਂਦੀ ਆ, ਉਦੋਂ ਤੁਹਾਨੂੰ ਜਾਤ ਪਾਤ ਵੀ ਚੇਤੇ ਆ ਜਾਂਦੀ ਆ, ਉਦੋਂ ਤੁਸੀਂ ਨਲੀਆਂ ਚੱਟਣ ਤੱਕ ਜਾਂਦੇ ਬੱਚਿਆਂ ਦੀਆਂ, ਉਦੋਂ ਗਰੀਬਾਂ ਦੇ ਘਰੇ ਬੱਚਿਆਂ ਨੂੰ ਕੁੱਛੜ ਦੇ ਵਿੱਚ ਚੁੱਕਦੇ ਉਹਨਾਂ ਦੇ ਜਾ ਕੇ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਹੋ ਵੋਟਾਂ ਲੈਣ ਦੀ ਖਾਤਰ। ਤੇ ਅੱਜ ਤੁਹਾਨੂੰ ਬੜਾ ਦੁੱਖ ਲੱਗਿਆ ਕਿ ਤੁਹਾਨੂੰ ਮਿਲਣ ਨਹੀਂ ਦਿੱਤਾ ਜਿਹੜਾ ਚਿੱਟੇ ਦਾ ਵਪਾਰੀ ਆ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਭੈਣਾਂ ਦੇ ਸੁਹਾਗ ਨੇ ਜਿਹੜੇ, ਭੈਣਾਂ ਦੇ ਵੀਰ ਨੇ ਜਿਹੜੇ, ਕਿੰਨੇ ਕੁ ਉਜਾੜੇ ਨੇ। ਤੇ ਉਹ ਭੈਣਾਂ ਨੂੰ ਪੁੱਛ ਕੇ ਦੇਖ, ਤੇ ਉਹ ਅੱਜ ਬਿਲਕਦੀਆਂ ਹੋਣਗੀਆਂ ਰੱਖੜੀ ਵਾਲੇ ਦਿਨ, ਤੇ ਉਹਨਾਂ ਨੂੰ ਕਿਤੇ ਝਾਤੀ ਮਾਰ ਕੇ ਵੇਖ, ਤੇ ਅੱਜ ਤੁਹਾਨੂੰ ਦੁੱਖ ਲੱਗਦਾ। ਅਜੇ ਤਾਂ ਕੁਝ ਵੀ ਨਹੀਂ ਹੋਇਆ, ਅਜੇ ਤਾਂ ਸਿਰ ਚੋਂ ਕਹਿੰਦੇ ਹੁੰਦੇ ਪੂਣੀ ਵੀ ਨਹੀਂ ਕੱਤੀ, ਹਾਲੇ ਤਾਂ ਹੋਈ ਕੁਝ ਨਹੀਂ। ਤੇ ਅੱਜ ਅੱਜ ਚੰਘਾੜਾ ਨਿਕਲਣ ਲੱਗ ਪਈਆਂ, ਅੱਜ ਹੀ ਦਰਦ ਹੋਣ ਲੱਗ ਪਿਆ, ਅੱਜ ਹੀ ਦੁੱਖ ਹੋਣ ਲੱਗ ਪਿਆ। ਜਿਹੜੇ ਤੀਹ ਤੀਹ ਸਾਲਾਂ ਤੋਂ ਬੰਦ ਆ, ਜਦੋਂ ਅੰਮ੍ਰਿਤਪਾਲ ਸਿੰਘ ਅਜਨਾਲੇ ਵਾਲੀ ਕੋਈ ਜਿਹੜੀ ਘਟਨਾ ਕਹਿੰਦੇ ਹੋ ਤੁਸੀਂ ਜਾਂ ਕਾਂਡ ਕਹਿੰਦੇ ਹੋ, ਸਭ ਤੋਂ ਬਿਲਕ ਬਿਲਕ ਕੇ ਤੂੰ ਕਿਹਾ ਸੀ ਬੀਬਾ ਹਰਸਿਮਰਤ ਕੌਰ ਕਿ ਇਹਨੂੰ ਫੜੋ ਜੀ, ਇਹਨੂੰ ਅੰਦਰ ਸੱਟੋ, ਇਹਨੂੰ ਫਲਾਨਾ ਕਰੋ, ਇਹਨੂੰ ਧਮਕਾ ਕਰੋ। ਪਰ ਜਦੋਂ ਤੁਹਾਨੂੰ ਵੋਟਾਂ ਲੈਣ ਦੀ ਵਾਰੀ ਆਈ, ਫਿਰ ਤੁਸੀਂ ਉਹਨਾਂ ਧਰਨੇ 'ਚ ਸ਼ਾਮਲ ਹੋਏ, ਫਿਰ ਤੁਸੀਂ ਕਹਿੰਦੇ ਜੀ ਐਨ ਐਸ ਏ ਮਾੜੀ ਲੱਗੀ ਆ। ਜਦੋਂ ਵੋਟਾਂ ਵਿੱਚ ਖੜਾ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ, ਫਿਰ ਤੁਹਾਡੇ ਮੈਂ ਹੁਣ ਸ਼ਬਦ ਕੀ ਕਹਾਂ, ਸੁਖਬੀਰ ਬਾਦਲ, ਵਲਟੋਹਾ ਤੇ ਹੋਰ ਕਿੰਨਿਆਂ ਦੇ ਅੱਗ ਲੱਗੀ ਆ, ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਭੜਕੇ ਆ। ਤੇ ਫਿਰ ਉਹ ਲੋਕਾਂ ਨੇ, ਉਹ ਸੰਗਤ ਨੇ ਖਡੂਰ ਸਾਹਿਬ ਦੀ ਨੇ ਤੇ ਜੇਲ੍ਹ 'ਚ ਬੈਠੇ ਨੂੰ ਚਾਰ ਲੱਖ ਪਲੱਸ ਵੋਟਾਂ ਦੇ ਨਾਲ ਜਿਤਾ ਦਿੱਤਾ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪਹਿਲਾ ਐਮਪੀ ਆ। ਤੇ ਉਹ ਤੁਹਾਨੂੰ ਚੇਤੇ ਨਹੀਂ ਆਉਂਦੇ ਜਿਹੜੇ ਉਹ ਅੰਦਰ ਬੈਠੇ ਆ ਤਿੰਨ ਤਿੰਨ ਸਾਲਾਂ ਦੇ ਵਿੱਚ, ਸਾਲਾਂ ਤੋਂ, ਉਹਨਾਂ ਦੇ ਖਾਤਰ ਕਿਤੇ ਆਵਾਜ਼ ਚੁੱਕੀ ਆ? ਤੇਰਾ ਅੰਮ੍ਰਿਤਪਾਲ ਦੇ ਨਾਲ ਲੱਖ ਮਾਰ ਉਹ ਹੋਊਗਾ, ਤੇ ਦੂਜੇ ਜਿਹੜੇ ਇਕਤਾਲੀ ਬਿਆਲੀ ਸਿੱਖ ਹੋਰ ਨੇ, ਤੇ ਉਹਨਾਂ ਦੇ ਲਈ ਕਿਹਾ ਕਿਤੇ ਵੀ ਭੈਣਾਂ ਰੱਖੜੀ ਉਹਨਾਂ ਦੀ ਬੰਨ ਬੰਨਣ? ਤੁਹਾਡੇ ਕੋਲੇ ਹਜੇ ਬਥੇਰੀ ਤਾਕਤ ਆ, ਉਹਨਾਂ ਬਾਰੇ ਨਹੀਂ ਸੋਚਣਾ। ਹਾਂ, ਤੇਰਾ ਭਰਾ ਜਿਹੜਾ ਚੰਨ ਤੋਂ ਡਿੱਗਿਆ ਤਾਂ ਰੱਬ ਤੋਂ ਡਿੱਗਿਆਗਾ। ਤੁਸੀਂ ਬੜੇ ਹੋ, ਜਿੰਨਾ ਪੰਥ ਦਾ ਨੁਕਸਾਨ, ਜਿੰਨਾ ਕੌਮ ਦਾ ਨੁਕਸਾਨ ਤੁਸੀਂ ਕੀਤਾ, ਮੈਂ ਕਹਿੰਦਾ ਉਹਨਾਂ ਦੂਜੀਆਂ ਸਰਕਾਰਾਂ ਨੇ ਨਹੀਂ ਕੀਤਾ। ਇੱਕ ਹੁੰਦੇ ਆ ਬੁੱਕਲ ਦੇ ਸੱਪ, ਇੱਕ ਹੁੰਦੇ ਆ ਸਾਹਮਣੇ ਬੈਠਾ ਸੱਪ। ਉਹ ਪਤਾ ਹੁੰਦਾ ਕਿ ਡੱਸੂਗਾ, ਉਹ ਡੰਗ ਮਾਰ ਤੋਂ ਵਾਲਾ ਪਹਿਲੇ ਉਹਨੂੰ ਰੋੜ ਦਿੰਦਾਗਾ। ਤੁਸੀਂ ਬੁੱਕਲ ਦੇ ਸੱਪ ਬਣ ਕੇ ਤੁਹਾਡੇ ਸਹੁਰੇ ਨੇ ਜਿਹੜਾ ਕਿ ਇਸ ਧਰਤੀ ਦੇ ਉੱਪਰ ਨੌਜਵਾਨਾਂ ਦਾ ਘਾਣ ਕਰਵਾਇਆ, ਸ਼ਰਮ ਆਉਣੀ ਚਾਹੀਦੀ ਅੱਜ ਬਿਲਕਦੀਆਂ ਜੀ, ਅੱਜ ਭਗਵੰਤ ਮਾਨ ਮਾੜਾ, ਤੁਹਾਡੇ ਕੋਲੇ ਤੁਹਾਨੂੰ ਕੁਰਸੀ ਦੇ ਦਿਓ, ਫਿਰ ਸਭ ਕੁਝ ਚੰਗਾ ਹੋ ਜਾਊਗਾ। ਹੁਣ ਤੁਹਾਨੂੰ ਇਹ ਤੁਸੀਂ ਇੱਕ ਮੀਂਹ ਦੇ ਵਿੱਚ ਜਦੋਂ ਗੰਡ ਗੁੰਡਵਾ ਹੁੰਦਾ ਨਾ, ਉਹ ਐ ਕਿਤੇ ਉੱਧਰ ਭੱਜਦਾ, ਕਿਤੇ ਉੱਧਰ ਭੱਜਦਾ, ਕਿਤੇ ਇਕੱਠਾ ਜਿਹਾ ਹੋ ਜਾਂਦਾ, ਕਿਤੇ ਬਲੇਵੇਂ ਦੇ ਖਾਂਦਾ। ਹੁਣ ਤੁਹਾਡੀ ਬੱਸ ਕੋਈ ਚੱਲਦੀ ਨਹੀਂ ਤੇ ਹੁਣ ਤੁਹਾਨੂੰ ਐ ਹੋਇਆ ਪਿਆ ਕਿ ਕੁਰਸੀ ਕਦੋਂ ਸਾਡੇ ਥੱਲੇ ਆਵੇ ਤੇ ਅਸੀਂ ਕਦੋਂ ਕੁਰਸੀ ਤੇ ਬੈਠੀਏ, ਤਾਂ ਕਦੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਾਹੇ ਲਾਈਏ, ਕਿਤੇ ਭਗਵੰਤ ਮਾਨ ਨੂੰ ਫਾਹੇ ਲਾਈਏ, ਕਿਤੇ ਫਲਾਣੇ ਨੂੰ ਫਾਹੇ ਲਾਈਏ, ਵੀ ਸਾਡਾ ਜਿਹੜਾ ਹੈਗਾ ਦਬਦਬਾ ਪੰਜਾਬ ਦੇ ਵਿੱਚ ਸਾਡੀ ਹੋਵੇ, ਹੋਰ ਦੂਜਾ ਨਾ ਕੋਈ ਹੋਵੇ ਇੱਥੇ ਪੰਜਾਬ ਦੇ ਵਿੱਚ। ਜਾਣੀ ਕਿ ਗੱਲਾਂ ਬੜੀਆਂ ਕੁਝ ਹੋਰ ਵੀ ਬੜਾ ਕੁਝ ਕਹਿਣ ਵਾਲਾ ਗਾ, ਪਰ ਤੁਸੀਂ ਢੀਠ ਹੋ, ਬੇਸ਼ਰਮ ਹੋ, ਤੁਹਾਡੇ ਤੇ ਇੱਕ ਨਹੀਂ ਲੱਗਦੀ। ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਜਿਹੜੇ ਅੱਜ ਫੇਰ ਵੀ ਇਹਨਾਂ ਦੇ ਝਾਂਸੇ ਵਿੱਚ ਆ ਰਹੇ ਆ, ਤੇ ਤੁਹਾਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਜਿਹੜਾ ਤੁਸੀਂ ਇਹਨਾਂ ਦੇ ਝਾਂਸੇ ਵਿੱਚ ਆਉਣੇ ਹੋ, ਤਾਂ ਫਿਰ ਤਾਂ ਭਾਈ ਤੁਹਾਡਾ ਰੱਬ ਰਾਖਾਗਾ। ਜੇ ਤੁਹਾਡੀਆਂ ਅਣਖਾਂ ਮਰ ਚੁੱਕੀਆਂ ਨੇ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਤਾਂ ਬਾਦਲ ਕੰਨੀ ਜਾਈ ਜਾਇਓ। ਤੁਸੀਂ ਪਿਛਲੇ ਪਿਛਲੇ ਗੁਨਾਹ ਭੁੱਲ ਜਾਂਦੇ ਹੋ, ਪੰਜ ਸਾਲ ਤਾਂ ਬਾਹਲੀ ਦੂਰ ਆ, ਤੁਸੀਂ ਦੋ ਚਾਰ ਮਹੀਨਿਆਂ ਬਾਅਦ ਹੀ ਭੁੱਲ ਜਾਂਦੇ ਹੋ। ਤੁਸੀਂ ਕੁੱਟਾਂ ਵੀ ਖਾਂਦੇ ਹੋ, ਡਾਂਗਾਂ ਵੀ ਖਾਂਦੇ ਹੋ, ਮੁਕਾਬਲੇ ਤੁਹਾਡੇ ਬਣਾ ਦਿੱਤੇ ਆ, ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰਵਾ ਦਿੱਤੀ ਆ, ਤੇ ਉਸ ਸੌਦਾ ਸਾਧ ਦੀ ਪੁਸ਼ਤ ਪਨਾਹੀ ਵੀ ਕੀਤੀ ਆ, ਉਸ ਸੌਦਾ ਸਾਧ ਨੂੰ ਮਾਫ ਵੀ ਕਰਵਾ ਦਿੱਤਾ ਅਕਾਲ ਤਖਤ ਸਾਹਿਬ ਤੋਂ, ਤੇ ਉਸ ਨੂੰ ਬਰੀ ਵੀ ਇਹ ਕਰਵਾਉਣ ਵਾਲੇ ਆ। ਤੇ ਬਾਅਦ ਦੇ ਵਿੱਚ ਫਿਰ ਜਦੋਂ ਸੰਗਤ ਖੜੀ ਹੁੰਦੀ ਆ, ਫਿਰ ਦੂਸਰੇ ਪਾਸੇ ਹੋ ਜਾਂਦੇ ਆ। ਮੈਂ ਲੋਕਾਂ ਨੂੰ ਕਹਿਣਾ ਕਿ ਇਹਨਾਂ ਕਾਲੇ ਸੱਪਾਂ ਤੋਂ ਜਿੰਨਾ ਹੋ ਸਕਦਾ ਬਚ ਜੋ, ਇਹ ਡੰਗ ਤੁਹਾਡੇ ਮਾਰਨਗੇ ਤੇ ਕਿਹਦੇ ਕਿਹਦੇ ਡੰਗ ਨਹੀਂ ਮਾਰੇ ਤੇ ਉਹ ਸਾਰਿਆਂ ਨੂੰ ਪਤਾ ਹੈਗਾ, ਤੁਹਾਨੂੰ ਤੇ ਵੱਧ ਪਤਾ ਹੈਗਾ, ਪਰ ਪਤਾ ਨਹੀਂ ਕੀ ਬਦਕਿਸਮਤੀ ਆ ਕੌਮ ਦੀ, ਤੇ ਇਹਨਾਂ ਦੇ ਪੱਲੇ ਦਿਵਾਲੇ ਫੇਰ ਹੋ ਜਾਂਦੇ ਆ, ਫੇਰ ਇਹਨਾਂ ਦੀ ਝੋਲੀ ਡਿੱਗ ਪੈਂਦੇ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਕਰ ਦਿਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।